बम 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 कश्मीर की वादी में भोले तेरी शादी में, कश्मीर की वादी में भोले तेरी शादी में, जोगी तेरा रूप निराला, अमरनाथ में डेरा डाला, बाबा तेरा रूप निराला, अमरनाथ में डेरा डाला। बम बम भोले बम बम भोले बम बम भोले बम बम।
ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। Kot Ise Khan ਦੇ ਕਾਵੜੀਏ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਪਹੁੰਚੇ ਮੋਗਾ। ਬਹੱਤਰ ਘੰਟੇ ਦਾ ਸਫ਼ਰ ਤੈਅ ਕਰਕੇ ਪੈਦਲ ਕਾਵੜ ਯਾਤਰਾ ਲੈ ਕੇ ਜਾ ਰਹੇ ਹਨ Kot Ise Khan। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਕਾਵੜ ਯਾਤਰੀਆਂ ਨੇ ਕਿਹਾ ਕਿ ਪੂਰੇ ਦੇਸ਼ ਵਿੱਚ ਕੱਲ੍ਹ ਨੂੰ ਮਹਾਸ਼ਿਵਰਾਤਰੀ ਦਾ ਦਿਨ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮੰਦਰਾਂ ਦੇ ਵਿੱਚ ਸਜਾਵਟ ਕੀਤੀ ਜਾ ਰਹੀ ਹੈ। ਸ਼ਿਵਲਿੰਗ ਉੱਤੇ ਫੁੱਲਾਂ ਦੀ ਸਜਾਵਟ ਵੱਖ-ਵੱਖ ਤਰੀਕਿਆਂ ਨਾਲ ਕੀਤੀ ਜਾ ਰਹੀ ਹੈ ਅਤੇ ਕਾਵੜੀਆਂ ਵੱਲੋਂ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਮੰਦਰਾਂ ਵਿੱਚ ਪਹੁੰਚਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ Kot Ise Khan ਦੇ ਭਗਤਾਂ ਵੱਲੋਂ ਵੀ ਸ਼ਿਵਰਾਤਰੀ ਨੂੰ ਲੈ ਕੇ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਬਹੱਤਰ ਘੰਟਿਆਂ ਵਿੱਚ ਆਪਣੇ ਸਥਾਨ ਤੇ ਪਹੁੰਚਿਆ ਗਿਆ। ਇਸ ਮੌਕੇ ਕਾਵੜੀਆ ਭਗਤਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਆਓ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖਦੇ ਰਹੋ news punjab di ਚੈਨਲ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਬਮ ਬਮ ਭੋਲੇ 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 ਬਮ ਬਮ ਭੋਲੇ।
ਮੇਰਾ ਕਰਨਵੀਰ ਗਰੋਵਰ।
ਗਰੋਵਰ ਜੀ, ਅੱਜ ਬੜਾ ਸੁਭਾਗਿਆ ਦਿਨ ਹੈ, ਕਾਵੜ ਲੈ ਕੇ ਪਹੁੰਚੇ ਹੋ, ਕਿੰਨੇ ਘੰਟੇ ਦੀ ਯਾਤਰਾ ਹੈ ਔਰ ਕਿੱਥੇ ਲੈ ਕੇ ਜਾ ਰਹੇ ਹੋ?
ਮੈਂ ਇਹ ਬਹੱਤਰ ਘੰਟੇ ਦੀ ਯਾਤਰਾ ਜੀ ਕੀਤੀ ਹੈ ਪੂਰੀ। ਇਹ ਹਰਿਦੁਆਰ ਤੋਂ Kot Ise Khan ਬਹੱਤਰ ਘੰਟੇ ਦੇ ਵਿੱਚ ਪਹੁੰਚਾਉਣੀ ਹੈ।
ਦਿੱਕਤਾਂ ਕਿੰਨੀਆਂ ਕੁ ਆਈਆਂ ਰਸਤੇ?
ਕੋਈ ਦਿੱਕਤ ਨਹੀਂ ਆਈ ਜੀ। ਭਲ ਭਗਵਾਨ ਨੇ ਸਾਰੀਆਂ ਦਿੱਕਤਾਂ ਜਿਹੜੀਆਂ ਉਹ ਆਪਣੇ ਆਪ ਹੀ ਖਤਮ ਕਰਤੀਆਂ ਜੀ।
ਕਿੰਨਵੀਂ ਯਾਤਰਾ ਹੈ ਤੁਹਾਡੀ?
ਮੇਰੀ ਇਹ ਪਹਿਲੀ ਯਾਤਰਾ, ਮੈਂ ਪਹਿਲੀ ਵਾਰੀ ਗਿਆ ਸੀਗਾ ਤੇ ਪਹਿਲੀ ਯਾਤਰਾ ਦੇ ਵਿੱਚ ਆਮ ਕਠਿਨਾਈਆਂ ਆਉਂਦੀਆਂ, ਪਰ ਕੋਈ ਕਠਿਨਾਈ ਨਹੀਂ ਆਈ।
ਬਾਬਾ ਕੀ, ਬਰਫਾਨੀ ਬਾਬਾ ਕੀ, ਸ਼ਿਵਖੋੜੀ ਵਾਲੇ ਬਾਬਾ ਕੀ ਜੈ। ਕਰੇ ਵੀਰ ਵਿਕਰਮ ਬਜਰੰਗੇ, ਹਰ ਹਰ ਮਹਾਦੇਵ।
ਨਵੀਨ ਕੁਮਾਰ ਪਲਤਾ। ਮੇਰੀ ਇਹ ਪੰਦਰਵੀਂ ਕਾਂਵੜ ਯਾਤਰਾ ਜੀ, ਤੇ ਅਸੀਂ ਮਾਂ ਗੰਗਾ ਜੀ ਦੇ ਹ- ਹਰਿਦੁਆਰ ਤੋਂ ਹਰ ਕੀ ਪੌੜੀ ਤੋਂ ਬਹੱਤਰ ਘੰਟਿਆਂ 'ਚ ਜਲ ਲੈ ਕੇ ਕੋਸ਼ਿਸ਼ ਹੁੰਦੀ ਹੈ ਬਹੱਤਰ ਘੰਟੇ 'ਚ ਅਸੀਂ ਪਹੁੰਚਣਾ, ਤੇ ਬਾਬੇ ਦੀ ਮਿਹਰ ਹੈ। ਐਰਕੀ ਸ਼ੰਭੂ ਬਾਰਡਰ ਬੰਦ ਹੋਣ ਕਰਕੇ ਥੋੜ੍ਹਾ ਜਿਹਾ ਔ- ਪਾਸੇ ਦੇ ਘੱਗਰ 'ਚ ਆਉਣਾ ਪਿਆ, ਬਾਕੀ ਉਹ ਜੋ ਉਹਦੀ ਮੌਜ ਹੈ ਉਹ ਉਹਨੂੰ ਦੇਖਣਾ ਪਿਆ।
ਦਿੱਕਤਾਂ ਵੀ ਕਾਫੀ ਆਈ।
ਕੋਈ ਦਿੱਕਤ ਨਹੀਂ ਜੀ, ਬਾਬੇ ਦੀ ਮਿਹਰ ਚਾਹੀਦੀ ਹੈ, ਜਦੋਂ ਉਹ ਨਾਲ ਹੈ ਤੋ ਸ਼ੰਕਰ ਸਾਥ ਹੈ ਤਾਂ ਕੋਈ ਬਾਤ ਨਹੀਂ। ਦੇਖੋ, ਇਹ ਮਹਾਸ਼ਿਵਰਾਤਰੀ ਦਾ ਪਰਵ ਜਿਹੜਾ ਹੈ ਬਾਬੇ ਭੋਲੇਨਾਥ ਦਾ ਤੇ ਮਾਂ ਗੌਰਾਂ ਦੀ ਸ਼ਾਦੀ ਦੇ ਉਪਲਕਸ਼ ਦੇ ਵਿੱਚ ਅਸੀਂ ਹਰ ਸਾਲ ਜਿਵੇਂ ਆਪਾਂ ਆਪਦੀ ਵਿਆਹ ਸ਼ਾਦੀ ਹੈ ਤੇ ਇਹ ਤਾਂ ਸਾਡੇ ਮਹਾਦੇਵ ਦੀ ਸ਼ਾਦੀ ਹੈ, ਇਹਦੇ ਵਿੱਚ ਤਾਂ ਪੂਰਾ ਜਗਤ ਰੰਗਮਈ ਹੋ ਜਾਂਦਾ ਵਾ। ਤੇ ਭਗਤਾਂ ਦੀ ਇੱਕ ਮੌਜ ਹੈ ਵੀ ਮਾਂ ਗੰਗਾ ਦਾ ਜਲ ਲਿਆ ਕੇ ਮਾਂ ਗੰਗਾ ਜੀ ਦਾ ਇਸ਼ਨਾਨ ਜਿਹੜਾ ਹੈ ਭੋਲੇਨਾਥ ਨੂੰ ਉਸ ਦਿਨ ਸ਼ਿਵਰਾਤਰੀ ਵਾਲੇ ਦਿਨ ਉਹਦਾ ਅਭਿਸ਼ੇਕ ਕੀਤਾ ਜਾਵੇ। ਇਸੇ ਉਪਲਕਸ਼ ਦੇ ਵਿੱਚ ਇਹ ਸਾਡੀ ਇੱਕ ਸੇਵਾ ਲੱਗੀ ਹੈ, ਬਾਬੇ ਨੇ ਲਾਈ ਹੈ, ਲੈ ਵੀ ਤੁਸੀਂ ਜਾਓ ਤੇ ਜਲ ਲੈ ਕੇ ਆਓ ਤੇ ਧੰਨਵਾਦ। ਮੈਂ ਸ- ਸਭ ਦੇਸ਼ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਪ੍ਰਮਾਤਮਾ ਭੋਲੇਨਾਥ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਪੂਰੇ ਵਿਸ਼ਵ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ।
ਕਿੰਨੇ ਕਾਵੜੀਆਂ ਦਾ ਜੱਥਾ ਜਿਹੜਾ ਇਹ?
ਸਾਡਾ ਇਹ ਤੀਹ ਕਾਵੜੀਆਂ ਦਾ ਜੱਥਾ ਜੀ। ਅਸੀਂ ਤੀਹ ਦੇ ਕਰੀਬ ਕਾਵੜੀਏ ਹੈ, ਯਾਨੀ ਕਿ ਵਾਰੀ ਸਿਰ ਟਰਨ ਬਾਈ ਟਰਨ ਕਾਵੜ ਚੱਕਦੇ ਆ। ਅਸੀਂ ਦੋ ਕਾਵੜ ਉੱਥੋਂ ਚਲਾਏ ਆ ਤੇ ਇਸ ਤਰ੍ਹਾਂ ਉੱਥੋਂ ਹੱਸਦੇ ਖੇਡਦੇ ਬਾਬੇ ਦੀ ਦਇਆ ਦੇ ਨਾਲ, ਉਹਦੇ ਆਸ਼ੀਰਵਾਦ ਦੇ ਨਾਲ ਅਸੀਂ ਆਪਦਾ ਸਫ਼ਰ ਪੂਰਾ ਕਰਦੇ ਹਾਂ।
ਕੇਸ਼ਵ ਗਰੋਵਰ ਹੈ ਜੀ। ਬਹੱਤਰ ਘੰਟੇ ਲੱਗਦੇ ਸਾਨੂੰ, ਬ- ਬਹੱਤਰ ਘੰਟੇ ਲੱਗਦੇ ਜੀ। ਹਰਿਦੁਆਰ ਤੋਂ ਹਰਕੀ ਪੌੜੀ ਤੋਂ ਕੋਟੀ ਸਿਖਾ ਜਾ ਰਹੇ ਹਾਂ ਜੀ ਅਸੀਂ।
ਕਿੰਨਵੀਂ ਯਾਤਰਾ ਤੁਹਾਡੀ?
ਮੇਰੀ ਦੂਸਰੀ ਹੈ ਜੀ, ਇਹ ਦੂਸਰੀ ਵਾਰ ਜਾ ਰਿਹਾ।
ਮਨ 'ਚ ਕਿੱਦਾਂ ਖਿਆਲ ਆਇਆ?
ਮਨ 'ਚ ਖਿਆਲ ਬਸ ਜੀ ਭੋਲੇ ਨੇ ਬੁਲਾ ਲਿਆ, ਆਪਣੇ ਆਪ ਖਿਆਲ ਆ ਗਿਆ। ਬਾਕੀ ਐਤਕੀ ਮੈਂ ਕਿਹਾ ਪਾਪਾ ਨੂੰ ਨਾਲ ਲੈ ਕੇ ਗਿਆ ਤੇ ਇਕੱਠੇ ਚੱਲਦੇ ਹਾਂ। ਵਧੀਆ ਲੱਗਾ, ਬਹੁਤ ਖੁਸ਼ੀ ਹੋਈ।
ਦਿੱਕਤਾਂ ਵੀ ਕਾਫੀ ਆਈਆਂ ਹੋਣੀਆਂ।
ਦਿੱਕਤਾਂ ਕੋਈ ਦਿ- ਭੋਲੇ ਦੇ ਭਗਤਾਂ ਨੂੰ ਕੋਈ ਦਿੱਕਤਾਂ ਨਹੀਂ ਆਉਂਦੀਆਂ ਜੀ, ਕਦੇ ਦਿੱਕਤ ਨਹੀਂ ਆਉਂਦੀ ਹੈ। ਭੋਲੇਨਾਥ ਕੀ ਸ਼ਾਦੀ ਹਮ ਤੋਂ ਨਾਚेंगे, ਬਮ ਬਮ ਭੋਲੇ।
ਕਿੰਨੇ ਜਣੇ ਦਾ ਜੱਥਾ ਜਿਹੜਾ ਅਹ, ਕੋਟ ਈਸੇ ਖਾਂ ਤੋਂ ਰਵਾਨਾ ਹੋਇਆ ਸੀ?
ਪੱਚੀ ਜਣੇ ਗਏ ਸੀ, ਪੱਚੀ ਬੰਦੇ।
ਮਹੱਤਤਾ ਕੀ ਹੈ ਸ਼ਿਵਰਾਤਰੀ ਦੀ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਗਾ।
ਸ਼ਿਵਰਾਤਰੀ ਦੇ ਦਿਨ ਜੀ ਭੋਲੇਨਾਥ ਭਗਵਾਨ ਦਾ ਤੇ ਮਾਂ ਗੌਰਾ ਦਾ ਵਿਆਹ ਹੋਇਆ ਸੀ ਜੀ, ਤੇ ਉਹ ਵਿਆਹ ਦੀ ਖੁਸ਼ੀ 'ਚ ਬਸ ਅਸੀਂ ਚ- ਸਾਨੂੰ ਚਾਅ ਚੜ੍ਹ ਜਾਂਦਾ ਸੀ, ਕਾਵੜ ਲੈਣ ਜਾਂਦੇ ਹਾਂ, ਫਿਰ ਗੰਗਾ ਜਲ ਜਿਹੜਾ ਹੁੰਦਾ ਸ਼ਿਵਲਿੰਗ ਨੂੰ ਅਰਪਿਤ ਕਰਦੇ ਹਾਂ। ਸਵੇਰੇ ਪੂਜਾ ਹੁੰਦੀ ਪੰਜ ਵਜੇ ਸ਼ਿਵਰਾਤਰੀ ਵਾਲੇ ਦਿਨ।
ਸੁਨੇਹਾ ਕੀ ਦੇ ਰਹੇ ਹੋ?
ਮੈਂ ਬਸ ਸ਼ਾਂਤੀ ਬਣਾਈ ਰੱਖੋ, ਸਾਰੇ ਧਰਮਾਂ ਦਾ ਸਤਿਕਾਰ ਕਰੋ।
ਮੈਂ ਇਹ ਬਹੱਤਰ ਘੰਟੇ ਦੀ ਯਾਤਰਾ ਜੀ ਕੀਤੀ ਹੈ ਪੂਰੀ। ਇਹ ਹਰ- ਹਰਿਦੁਆਰ ਤੋਂ Kot Ise Khan ਬਹੱਤਰ ਘੰਟੇ ਦੇ ਵਿੱਚ ਪਹੁੰਚਾਉਣੀ ਹੈ।
ਦਿੱਕਤਾਂ ਕਿੰਨੀਆਂ ਕੁ ਆਈਆਂ ਰਸਤੇ?
ਕੋਈ ਦਿੱਕਤ ਨਹੀਂ ਆਈ ਜੀ। ਭਲ ਭਗਵਾਨ ਨੇ ਸਾਰੀਆਂ ਦਿੱਕਤਾਂ ਜਿਹੜੀਆਂ ਉਹ ਆਪਣੇ ਆਪ ਹੀ ਖਤਮ ਕਰਤੀਆਂ।
ਕਿੰਨਵੀਂ ਯਾਤਰਾ ਤੁਹਾਡੀ?
ਮੇਰੀ ਇਹ ਪਹਿਲੀ ਯਾਤਰਾ, ਮੈਂ ਪਹਿਲੀ ਵਾਰੀ ਗਿਆ ਸੀਗਾ ਤੇ ਪਹਿਲੀ ਯਾਤਰਾ ਦੇ ਵਿੱਚ ਆਮ ਕਠਿਨਾਈਆਂ ਆਉਂਦੀਆਂ, ਪਰ ਕੋਈ ਕਠਿਨਾਈ ਨਹੀਂ ਆਈ।
बम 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 भोले, कश्मीर की वादी में भोले तेरी शादी में, कश्मीर की वादी में भोले तेरी शादी में, जोगी तेरा रूप निराला, अमरनाथ में डेरा डाला, बाबा तेरा रूप निराला, अमरनाथ में डेरा डाला। बम बम भोले, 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 बम बाबा की, बर्फानी बाबा की, शिवखोड़ी वाले बाबा की जय। करे वीर विक्रम बजरंगे, हर हर महादेव।
ਬੰਮ ਬੰਮ ਬੋਲੇ, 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 ਬੰਮ ਬੰਮ।
भगवान की जय, भोले बाबा की जय, बर्फानी ਬਾਬਾ ਕੀ ਜੈ, ਹਰ ਹਰ ਮਹਾਦੇਵ,
ਹਰ ਹਰ ਮਹਾਦੇਵ।
ਜੈ ਭੋਲੇ।
बम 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 भोले, कश्मीर की वादी में कश्मीर की वादी में
भोले तेरी शादी में, भोले तेरी शादी में,
जोगी तेरा रूप निराला,
अमरनाथ में डेरा डाला,
बाबा तेरा रूप निराला,
अमरनाथ में डेरा डाला।
बम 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 ਬਾਬਾ ਕੀ, ਬਰਫਾਨੀ ਬਾਬਾ ਕੀ, ਸ਼ਿਵਖੋੜੀ ਵਾਲੇ ਬਾਬਾ ਕੀ ਜੈ।
भोले, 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 भोले।
ਕਰੇ ਵੀਰ ਵਿਕਰਮ ਬਜਰੰਗੇ, ਹਰ ਹਰ ਮਹਾਦੇਵ।